ਹਾਂਜੀ, ਲੋ ਜੀ, ਆਪਾਂ ਲੱਗੇ ਆ ਪਾਉਣ ਗੱਡੀ 'ਚ ਤੇਲ, ਡੀਜ਼ਲ। ਬਾਈ ਜੀ, 500 ਦਾ ਡੀਜ਼ਲ ਪਾ ਦਿਓ। ਮੈਨੂੰ ਏ ਹੈਲੋ ਕਰ ਦੋ।
ਹੈਲੋ।
ਬਸ ਸਤਿ ਸ੍ਰੀ ਅਕਾਲ। ਲੈ। ਲੋ ਜੀ, ਡੀਜ਼ਲ ਪਾ ਕੇ ਆਪਾਂ ਜਾਣਾ ਆ ਆਪਣੇ ਪਲਾਟ 'ਚ ਤੇ ਉੱਥੇ ਤੁਸੀਂ ਸਾਨੂੰ ਮਾੜੀ ਇੱਕ ਸਲਾਹ ਦੇਣੀ ਆ। ਤੁਹਾਡੀ ਸਾਰਿਆਂ ਦੀ ਸਲਾਹ ਲੈਣੀ ਜ਼ਰੂਰੀ ਆ ਜੀ। ਤੁਸੀਂ ਸਾਰਿਆਂ ਨੇ ਇੱਕ ਸਲਾਹ ਦਿਓ, ਦੇਖਦੇ ਆ ਵੀ ਤੁਸੀਂ ਸਹੀ ਸਲਾਹ ਦਿੰਦੇ ਆ ਜਾਂ ਗਲਤ ਦਿੰਦੇ ਆ। ਪਹਿਲਾਂ ਪਾ ਲਈਏ ਤੇਲ, ਫਿਰ ਸਾਨੂੰ ਤੁਸੀਂ ਸਲਾਹ ਦਿਓ ਤੇ ਫਿਰ ਦੇਖਦੇ ਆ ਕਿੱਦਾਂ ਸਾਰੇ ਜਾਣੇ ਕੀ ਕਹਿੰਦੇ ਆ, ਉੱਦਾਂ ਹੀ ਚੱਲਾਂਗੇ। ਆ ਲਓ ਜੀ, ਪਹਿਲਾਂ ਪਵਾ ਲਈਏ ਡੀਜ਼ਲ ਗੱਡੀ ਦੇ ਵਿੱਚ ਤੇ ਆਪਣੇ ਨਾਲ ਹੈਗਾ ਸੌਰਵ ਤੇ ਮੰਮੀ ਤੇ ਮਨਵੀਰ। ਉਹ ਜੀ, ਆਪਾਂ ਜਿਹੜਾ ਤੇਲ ਆ ਪਵਾਇਆ ਨੀਲਕੰਠ ਪੈਟਰੋਲ ਪੰਪ ਤੋਂ। ਕਾਫੀ ਜਾਣੇ ਸਾਨੂੰ ਮੈਸੇਜ ਕਰਦੇ ਸੀ ਵੀ ਤੁਹਾਡਾ ਜਿਹੜਾ ਘਰ ਆ ਉਹਦੀ ਲੋਕੇਸ਼ਨ ਕੀ ਆ, ਤੁਸੀਂ ਘਰ ਕਿੱਥੇ ਲਿਆ ਆ, ਉਹ ਵੀ ਤੁਹਾਨੂੰ ਦੱਸਾਂਗੇ ਜਲਦੀ।
ਆਪਾਂ ਚੱਲੇ ਆ ਆਪਣੇ ਸ਼ਹਿਰ ਨੂੰ ਹਨਾ।
ਪਲਾਟ 'ਚ ਉੱਥੇ ਸਫਾਈ ਕਰਨੀ ਆ ਹਜੇ।
ਔਰ ਮੈਂ ਚੱਕ ਲਈ ਕਹੀ। ਗੋਡੀ ਕਰਨੀ ਨਾ।
ਜਿਹੜਾ ਮੈਂ ਕੀ ਕਹਿੰਦੀ ਆ, ਜਿਹੜੀ ਉਹ ਪੀਲੀ ਪੀਲੀ ਸਰੋਂ ਜੀ ਉਹ।
ਉਹ
ਠੀਕ ਆ।
ਡੱਬੀ ਆਂਦੀ ਨੀ, ਡੱਬੀ ਆਂਦੀ ਨੀ ਆਪਾਂ।
ਹਾਂਜੀ।
ਆਹੋ, ਰੋਜ਼ ਕਹੀ ਘਮਾਉਣ ਨਾਲੋਂ ਸਹੀ ਆ।
ਹੈਂ?
ਮੈਂ ਕਿਹਾ ਰੋਜ਼ ਕਹੀ ਘਮਾਉਣ ਨਾਲ ਆ ਗਈ ਆ।
ਆਹੋ।
ਹੈਨਾ? ਹਾਂ, ਆ ਵੀ ਸੋਹਣਾ ਸੋਹਣਾ
ਹੈਂ?
ਚਲੋ।
ਚਲੋ ਵੀ ਪਹੁੰਚੋ।
ਪੈਂਚਰ ਅੱਗੇ ਲੈ ਆਇਆ ਗੱਡੀ ਹੋਣਾ ਨੀ।
ਉੱਥੇ ਹੋਣਾ ਹੀ ਨਹੀਂ ਉਹ। ਸਾਡੀ ਗੱਡੀ ਦਾ ਪੈਂਚਰ ਜਿਹੜਾ ਆ ਉਹ ਲੱਗਣ ਹੀ ਨਹੀਂ ਡਿਆ।
ਆਹੋ, ਗੱਡੀ ਨੂੰ ਪਤਾ ਨੀ ਕੀ
ਸਵੇਰੇ ਵੀ ਲਵਾ ਕੇ ਲੈ ਕੇ ਆਏ ਤੁਸੀਂ ਤਾਂ।
ਹਾਂ, ਹਨਾ।
ਕਿੱਦਾਂ?
ਮੈਂ ਗੱਡੀ ਦੇ ਟਾਇਰ ਨੂੰ ਪਤਾ ਨੀ ਕੀ ਹੋ ਗਿਆ।
ਪਤਾ ਹੀ ਨਹੀਂ ਕੀ ਗੱਲ ਆ।
ਆਹੋ,
ਉਹ ਯਾਰ ਦੀਦੀ।
ਮਿਲਿਆ ਨੀ ਮਿਸਤਰੀ?
ਹੈ?
ਗੱਡੀ ਵਾਲਾ।
ਕੀ ਹੈ ਹੀ ਨਹੀਂ, ਗੱਡੀ ਦਾ ਟਾਇਰ ਬਹਿ ਗਿਆ ਸਾਰਾ ਹੀ।
ਆ ਗੱਡੀ ਆਹੋ।
ਟਾਇਰ ਦਾ ਨੁਕਸਾਨ ਹੋ ਗਿਆ ਸਾਰੇ ਦਾ ਯਾਰ।
ਹਾਂ, ਰੱਖ ਗਿਆ ਟਾਇਰ ਟਾਇਰ।
ਹੈਂ?
ਆਹੋ।
ਹੁਣ ਸਹੀ ਆ। ਮੇਰੀ ਗੱਲ ਸੁਣੋ, ਇੱਧਰੋਂ ਕਰੋ ਸਟਾਰਟ।
ਹੂੰ। ਇਧਰੋਂ।
ਮੈਂ ਕਹਿੰਦਾ ਇੱਧਰੋਂ ਕਰੀਏ, ਪਿੱਛੇ ਕਰੀਏ? ਹੈ? ਚਲੋ ਫੇ ਆਜੋ, ਪਿੱਛੋਂ
ਨੰਨੂ
ਮਨਵੀਰ ਆ ਜਾ।
ਕਰ ਲੈਂਦੇ ਆ।
ਆ ਜਾ ਏਦਾਂ।
ਆਜੋ। ਬਾਬਾ ਸੁੱਕ ਗਿਆ ਉਦਾਂ ਨਾ।
ਹੌਲੀ ਹੌਲੀ।
ਧਿਆਨ ਨਾਲ ਪੁੱਤ।
ਚੱਲ ਗਰਮੀ ਥੋੜੀ ਹੈ, ਪਾਣੀ ਦਾ ਸੁੱਕ ਜਾਂਦਾ ਝੱਟ।
ਲਓ ਜੀ, ਅਸੀਂ ਕੱਲ ਪਾਣੀ ਲਾ ਕੇ ਗਏ ਸੀ ਪਲਾਟ ਨੂੰ, ਪਾਣੀ ਰੱਬ ਨੇ ਵੀ ਲਾ ਦਿੱਤਾ, ਰੱਬ ਨੇ ਵੀ ਮਦਦ ਕੀਤੀ ਆ ਤੇ ਸਾਡੀ ਥੋੜੀ ਮਦਦ ਉੱਦਾਂ ਵੀ ਹੋ ਗਈ ਆ। ਪਾਣੀ ਦੇਖੋ ਸੁੱਕ ਗਿਆ।
8 ਰੁਪਏ।
ਹੁਣ ਤੁਹਾਨੂੰ ਆਪਾਂ ਨਾ ਤੇ ਪੂਰਾ ਪੱਧਰਾ ਕਰ ਦੇਣਾ ਅਤੇ ਫੇਰ ਇੱਕ ਚੀਜ਼ ਕਰਨੀ ਹੈ, ਤੁਹਾਨੂੰ ਦੱਸਾਂਗੇ ਕੀ ਕਰਨਾ ਇੱਥੇ ਪਲਾਟ 'ਚ। ਗੈਸ ਕਰੋ ਗੈਸ। ਬਾਬਾ ਸੁੱਕ ਗਿਆ, ਲੋੜ ਹੀ ਨਹੀਂ ਹੈਗੀ।
ਇਹ ਹੱਥਾਂ ਨਾਲ ਵੱਢਣਾ, ਹੱਥਾਂ ਨਾਲ
ਹੈਂ, ਹੱਥਾਂ ਨਾਲ ਕੀ ਆ, ਕਹੀ ਨਾ ਕਰ ਲੈਣਾ ਆਪਾਂ।
ਨਹੀਂ, ਇਹ ਵੱਡਾ ਵੱਡਾ
ਦੇਖ ਲਓ, ਉੱਦਾਂ ਹੱਥਾਂ ਨਾਲ ਵੀ ਆ ਹੋ ਜਾਣਾ ਹੈ।
ਘਾਹ ਜਿਹਾ ਜਿਹੜਾ।
ਆਹ ਉੱਦਾਂ ਦਾ ਹੱਥਾਂ ਨਾਲ ਹੀ ਵਧੀਆ ਹੋਈ ਜਾਂਦਾ ਆ, ਲੋੜ ਹੀ ਨਹੀਂ ਕਹੀ ਦੀ।
ਮੰਨੂ ਤੂੰ ਆ ਜਾ ਇੱਧਰ, ਇੱਧਰ ਆ ਜਾ।
ਮੰਮਾ ਲਵਾ ਲਵੂ ਨਾ ਲਿਓ ਹੱਥ ਤੇ ਕੋਈ ਛਿੱਲੜ ਛੁੱਲੜ।
ਤੁਸੀਂ ਆ ਜਾਓ ਇੱਥੇ, ਇੱਥੇ ਆ ਜਾਓ ਮੇਰੇ ਕੋਲ,
ਬਾਬਾ ਪਾਣੀ ਦਾ ਬਹੁਤ ਫਾਇਦਾ ਹੋਇਆ, ਪਾਣੀ ਦਾ ਬਹੁਤ ਫਾਇਦਾ ਹੋਇਆ।
ਇੱਥੇ ਆ ਜਾਓ।
ਤੂੰ ਮੇਰੇ ਤੇ ਸੁੱਟੀ ਜਾਂਦਾ ਪੱਟ ਪੱਟ ਕੇ, ਤੂੰ ਮੇਰੇ ਤੇ ਸੁੱਟੀ ਜਾਂਦਾ ਪੱਟ ਪੱਟ ਕੇ।
ਹੈਂ, ਮੈਂ ਕਿਹਾ ਜੀ ਗੱਲ ਕਰਦੇ ਸੀਗੇ, ਮੈਂ ਕਿਹਾ ਵੀ ਜਿੰਨਾ ਸਾਡਾ ਮਤਲਬ ਜਿੰਨਾ ਸਾਡਾ ਸੌਰਵ ਨੇ ਸਾਥ ਦਿੱਤਾ ਨਾ, ਉਨਾ ਸਾਡਾ ਕਿਸੇ ਨੇ ਨਹੀਂ ਸਾਥ ਦਿੱਤਾ।
ਲੈ।
ਮੇਰੇ ਨਾਲ ਕੋਈ ਨਹੀਂ ਤੁਰਿਆ, ਕੱਲਾ ਮੇਰੇ ਨਾਲ ਸੌਰਵ ਹੀ ਤੁਰਿਆ। ਸੌਰਵ ਵਿਚਾਰੇ ਨੇ ਭੱਜ ਦੌੜ ਕੀਤੀ ਮੇਰੇ ਨਾਲ, ਇੱਕ ਸੌਰਵ ਕੱਲਾ ਤੁਰਿਆ। ਬਾਕੀ ਵਧਾਈਆਂ ਵਧੂਈਆਂ ਜਿਹੜੇ ਆਪਣਿਆਂ ਨਾਲ ਜ਼ਿਆਦਾ ਵਧਾਈਆਂ ਤਾਂ ਸਾਨੂੰ ਮਿਲੀਆਂ ਆ ਸੋਸ਼ਲ ਮੀਡੀਆ ਤੇ, ਸਾਡੇ ਆਪਣੇ ਤਾਂ ਖਰਾ ਸੜ ਸੁੜ ਕੇ ਲੰਮੇ ਪੈ ਗਏ ਆ, ਕਿਸੇ ਨੇ ਫੋਨ ਫਾਨ ਵੀ।
ਹਾਂ ਹਾਂ,
ਆ ਹੁਣ ਸਾਰੇ
ਮੈਂ ਕਿਹਾ ਦੇਖ ਲਾ, ਆਪਣੇ ਨਾਲੋਂ ਜ਼ਿਆਦਾ ਵਧਾਈਆਂ ਸਾਨੂੰ ਬਾਹਰੋਂ ਮਿਲੀਆਂ ਤੇ ਕਈ ਤਾਂ ਸਾਡੇ ਆਪਣੇ ਨੇ ਸਾਨੂੰ ਫੋਨ ਤੱਕ ਨਹੀਂ ਕੀਤਾ ਭਰਾਵਾ।
ਕਈ ਨਾਲੋਂ ਜ਼ਿਆਦਾ ਸਫਾਈ ਹੋਈ ਹੈ। ਬਾਹਰੋਂ ਥੋੜੇ ਆਪਣੇ ਸਾਥ
ਸਾਨੂੰ ਬਾਹਰਲੇ ਬੰਦਿਆਂ ਨੇ ਬਹੁਤ ਫੋਨ ਕੀਤਾ, ਬਹੁਤ ਮੈਸੇਜ ਆਏ।
ਵਧਾਈਆਂ ਦੇ
ਮੈਂ ਕਹਿੰਦਾ ਵੀ ਇੰਨੇ ਕੁ ਮੈਸੇਜ ਆਏ ਨਾ, ਮੈਨੂੰ ਲੋੜ ਹੀ ਨਹੀਂ ਆਪਣਿਆਂ ਦੀ, ਸਾਨੂੰ ਕੋਈ ਚੱਕਰ ਹੀ ਨਹੀਂ ਹੈਗਾ ਇੱਦਾਂ ਦਾ, ਸਿੱਧੀ ਜਿਹੜੀ ਗੱਲ।
ਬਾਹਰਲੇ ਸੌ ਸੌ।
ਇਹ ਤਾਂ ਹੱਥ ਨਾਲ ਹੀ ਪੱਟ ਹੋ ਗਏ ਸਾਰੇ।
ਹੱਥ ਬਾਕੀ ਉਹ ਤਾਂ ਹੱਥਾਂ ਨੂੰ ਹੱਥ ਹੁੰਦੇ ਆ, ਸਹੀ ਕਿ ਨਹੀਂ? ਜਿਹੜਾ ਕੋਈ ਸਾਡੇ ਨਾਲ ਖੜਿਆ ਸੀ ਅਸੀਂ ਉਹਨਾਂ ਖੜਨਾ, ਜਿਹੜਾ ਨਹੀਂ ਖੜਿਆ ਪੱਤਾ ਕੱਟ।
ਸਹੀ ਗੱਲ ਆ।
ਉੱਦਾਂ ਦੇ ਚੱਲਣਾ ਹਰੇਕ ਨਾਲ, ਕੋਈ ਇੱਦਾਂ ਦਾ ਰੌਲਾ ਰੱਪਾ ਹੀ ਨਹੀਂ ਹੈਗਾ। ਬਾਕੀ ਯਾਰ ਮਾੜੇ ਦਿਨ ਸਭ ਤੇ ਆਉਂਦੇ ਆ, ਠੀਕ ਆ ਨਾ? ਜਿੰਨੇ ਜੋਗੇ ਹੈਗੇ ਸੀ ਅਸੀਂ ਖੜ ਜਾਈਦਾ, ਜਿੰਨੇ ਜੋਗੇ ਰੱਬ ਨੇ ਚਲੋ ਕੀਤਾ। 8 ਸਾਲਾਂ ਬਾਅਦ ਸਾਡਾ ਪਲਾਟ ਲੈ ਆਇਆ ਆਪਾਂ, ਤੇ ਉਹ ਵੀ ਨਹੀਂ ਖੁਸ਼ੀ ਹੋਈ, ਉਹ ਵੀ ਨਹੀਂ ਚੰਗਾ ਲੱਗਾ, ਉਹ ਵੀ ਚੁੱਪਚਾਪ ਹੀ ਬਹਿ ਗਏ ਆ, ਗੁੰਮਸ਼ੁਦਾ ਜਿਹੇ ਹੋ ਗਏ,
ਵਾਹ, ਸਹੀ ਗੱਲ ਆ।
ਸਹੀ ਕਿ ਨਹੀਂ?
ਹਾਂ,
ਬਾਕੀ ਬਾਬੇ ਦੀ ਮਿਹਰ ਆ। ਚਲੋ ਤੁਸੀਂ ਸਾਰੇ ਜਾਣੇ ਅਰਦਾਸ ਕਰਿਓ ਜਲਦੀ ਜਲਦੀ।
ਕਿਸੇ ਦੇ ਘਰ ਜਾਓ ਤਾਂ ਗਲ ਲਾਉਣ ਦਾ ਕੀ ਫਾਇਦਾ ਜੇ ਉਦਾਂ ਨੀ ਕਿਸੇ ਦਾ।
ਹਾਂ, ਇਹ ਤਾਂ ਹੱਥਾਂ ਨੂੰ ਹੱਥ ਹੁੰਦੇ ਆ ਯਾਰ।
ਆ ਕਹਿੰਦਾ ਮੈਂ ਵੀ ਪੱਟਣੇ ਆ।
ਬਾਕੀ ਇੱਕ ਗੱਲ ਇਹ ਆ ਵੀ ਦਿਲਾਂ 'ਚ ਜੇ ਤੁਹਾਡੇ ਖੁਦੀਆਂ ਹੋਣਗੀਆਂ, ਦਿਲਾਂ 'ਚ ਖੁਦੀਆਂ ਰੱਖੋਗੇ ਤਾਂ ਫੇਰ ਏਦਾਂ ਦਾ ਹੀ ਹੁੰਦਾ ਸਾਰਾ ਕੁਝ। ਸਮਝਦਾਰ ਕਹਿੰਦੇ ਹੁੰਦੇ ਇਸ਼ਾਰਾ ਹੀ ਬਹੁਤ ਆ। ਜੇ ਦਿਲੋਂ ਚੱਲੂਗੇ ਤਾਂ ਅਗਲਾ ਬੰਦਾ ਵੀ ਤੁਹਾਨੂੰ ਦਿਲੋਂ ਚੱਲੂਗਾ। ਜੇ ਅਗਲਾ ਬੰਦਾ, ਜੇ ਤੁਸੀਂ ਦਿਲੋਂ ਚੱਲਦੇ, ਜੇ ਤੁਹਾਡੇ ਨਾਲ ਅਗਲਾ ਬੰਦਾ ਨਹੀਂ ਦਿਲੋਂ ਚੱਲਦਾ ਨਾ, ਤੁਹਾਡੇ ਨਾਲ ਰੱਬ ਹੈਗਾ, ਫਿਰ ਰੱਬ ਦਿਲੋਂ ਚੱਲਦਾ।
ਬਾਕੀ ਤੋਂ ਲੈ ਜਾ
ਫੇਰ ਲਿਆ ਦੇਈ ਮੈਨੂੰ ਕਹੀ ਨਹੀਂ। ਕੱਲ ਏਦਾਂ ਸੀਗਾ ਵੀ, ਕੱਲ ਏਦਾਂ ਸੀ, ਕੱਲ ਮੀਂਹ ਬਹੁਤ ਜ਼ਿਆਦਾ ਪੈਂਦਾ ਸੀਗਾ, ਤੇ ਤਾਂ ਕਰਕੇ ਫੇਰ ਅਸੀਂ
ਵਿੱਕੀ ਛੱਡ, ਤੈਨੂੰ ਮੈਂ ਦੱਸਦੀ ਕਿੱਦਾਂ ਕਰਨੀ ਸਫਾਈ।
ਮੰਮਾ ਰਹਿਣ ਦੋ, ਆਹ ਦੇਖੋ ਹੈਂ
ਆ ਦੇ ਆ ਦੇ।
ਆਹ ਤੇ ਮੰਮਾ
ਅੱਧਾ ਵੀ ਹੁਣ ਜਾ ਰੱਖੋ।
ਏਦਾਂ ਟੋਏ ਪੈਂਦੇ।
ਨਹੀਂ ਪੈਂਦੇ ਟੋਏ ਫੇਰ ਕੀ ਉਦਾਂ ਵੀ ਮੰਮਾ ਉੱਥੇ।
ਸਰੋਂ ਜੇ ਪੱਟ ਦੇ।
ਉਦਾਂ ਵੀ ਇੱਥੇ ਭਰਤੀ ਪੈਣੀ ਹੈ ਮੰਮਾ ਪਹਿਲਾਂ।
ਉਦਾਂ ਮੈਂ ਕਹਿੰਦੀ ਸਰੋਂ ਪੱਟ ਦੇ।
ਹੈਂ? ਲਓ ਜੀ, ਤਿਆਰੀਆਂ ਸ਼ੁਰੂ ਆ ਹੁਣ।
ਉਹ ਤੇ ਮੰਮਾ ਕਿੱਦਾਂ ਉਹ ਮੰਮਾ ਕਿੰਨਾ ਸੋਹਣਾ ਕਰਨ ਦਾ।
ਬਾਬਾ ਮਿਹਰ ਕਰੇ, ਤੁਸੀਂ ਸਾਰੇ ਜਣੇ ਅਰਦਾਸ ਕਰੋ। ਕਰਦੇ ਨੇ ਸਫਾਈ ਆਪਾਂ ਪੂਰੀ, ਪਲਾਟ ਪੱਧਰਾ ਕਰਦੇ ਆ। ਕੱਲ ਦਾਣਾ ਮੀਂਹ ਬਹੁਤ ਪੈ ਗਿਆ ਯਾਰ, ਉਹਦੇ ਨਾਲ ਚਲੋ ਇੱਕ ਫਾਇਦਾ ਹੋ ਗਿਆ ਮੀਂਹ ਨਾਲ ਮੰਮਾ।
ਘਾਹ ਸੋਹਣਾ ਪੋਲਾ।
ਘਾਹ ਪੋਲਾ ਪੈ ਗਿਆ ਨਾ।
ਆਹੋ, ਨਹੀਂ ਤਾਂ ਜੇ ਹੁਣ ਧੁੱਪ ਹੁੰਦੀ ਫਿਰ ਹੋਣਾ ਹੀ ਨਹੀਂ ਸੀ।
ਸਾਡੇ ਮੰਮਾ, ਡੇਂਗ ਦੇ ਨਾਲ ਉਹ ਕਰ ਦਵਾਂ ਮਾੜਾ ਜਿਹਾ ਟੋਆ ਜਿਹਾ ਬਣਾ ਦਵਾਂ ਪਾਣੀ ਲੱਗਣ ਨੂੰ ਡੇਂਗ ਨੂੰ?
ਏਦਾਂ ਹੀ ਲੱਗੀ ਜਾਣਾ।
ਪਾਣੀ ਤਾਂ ਅੱਧਾ ਵੀ ਲੱਗੀ ਜਾਂਦਾ ਨਾ।
ਇਹ ਕਾਫੀ ਡੂੰਘੀਆਂ ਹੋਣਗੀਆਂ।
ਹੈ?
ਇਹ ਡੇਕਾਂ ਕਾਫੀ ਡੂੰਘੀਆਂ ਹੋਣਗੀਆਂ।
ਡੇਂਕਾ ਹੋ ਡੇਂਕਾ ਆਪਾਂ ਛਾਂਗ ਦੇਣੀਆਂ ਸਾਰੀਆਂ, ਵੱਢ ਦੇਣੀਆਂ ਆ। ਜੜੋਂ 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 ਪੱਟ ਹੋਣੀਆਂ ਇਹ ਸਾਰੀਆਂ।
ਜੜੋਂ ਪੱਟ।
ਸਾਰੇ ਜਣੇ ਇਹ ਦੱਸਿਓ, ਕਮੈਂਟ ਬਾਕਸ 'ਚ ਇੱਕ ਗੱਲ ਦੱਸਿਓ।
ਆਹ ਦੇਖ ਲਓ।
ਉਹ ਵੀ ਲੱਤਾਂ ਤਾਂਹ ਨੂੰ ਕਰਦਾ। ਕਮੈਂਟ ਬਾਕਸ 'ਚ ਸਾਰੇ ਜਣੇ ਦੱਸਿਓ ਕਿੰਨੀ ਜਗ੍ਹਾ ਆ ਇਹ ਸਾਰੀ। ਦੇਖਦੇ ਆ ਕੌਣ ਸਹੀ ਦੱਸਦਾ, ਫਿਰ ਆਪਾਂ ਤੁਹਾਨੂੰ ਦੱਸਾਂਗੇ ਬਾਅਦ ਚੋਂ ਵੀ ਕਿੰਨੇ ਸਹੀ ਦੱਸਿਆ, ਕਿੰਨੇ ਗਲਤ ਦੱਸਿਆ। ਕਮੈਂਟ ਬਾਕਸ 'ਚ ਦੱਸਿਓ ਸਾਰੇ ਜਣੇ ਵੀ ਜਗ੍ਹਾ ਕਿੰਨੇ ਮਰਲੇ ਆ ਇਹ।
ਧਿਆਨ ਨਾਲ ਮਨਵੀਰ।
ਇੱਕ ਕੱਲ ਕਮੈਂਟ ਆਇਆ ਭਰਾਵਾ, ਕਹਿੰਦੇ ਕੱਲ ਕਹਿੰਦੇ ਉਜਾੜ ਵਿੱਚ ਜਗ੍ਹਾ ਲੈ ਲਈ, ਉਜਾੜ ਜੇ ਵਿੱਚ। ਸਾਡੇ ਲਈ ਤਾਂ ਇਹ ਬਹੁਤ ਕੁਝ ਆ। ਪਹਿਲੀ ਗੱਲ ਉਜਾੜ ਨਹੀਂ ਹੈਗਾ, ਇਹ ਕਲੋਨੀ ਬਹੁਤ ਵਧੀਆ ਆ।
ਸਾਡਾ ਆ।
ਜਿਹੜੀ ਇਹ ਕਲੋਨੀ ਹੈ ਨਾ, ਉਹ ਜਗ੍ਹਾ ਆਪਾਂ ਤੁਹਾਨੂੰ ਦੱਸਾਂਗੇ ਕਿ ਕਿੱਥੇ ਅਸੀਂ ਲਈ ਆ। ਤੁਸੀਂ ਖੁਦ ਕਹੋਗੇ ਵੀ ਹਾਂ ਵੀ ਵਾਕਈ ਬਹੁਤ ਵਧੀਆ ਕੀਤਾ ਤੁਸੀਂ ਇੱਥੇ ਲਿਆ। ਇਹ ਉਜਾੜ ਨਹੀਂ ਹੈਗਾ, ਉਜਾੜ ਤੁਹਾਨੂੰ ਤਾਂ ਲੱਗਦਾ ਇੱਥੇ ਨਾ ਬੂਟੇ ਬਾਟੇ ਲੱਗੇ ਸੀ, ਥੋੜਾ ਜਿਹਾ ਆਪਣਾ ਘਾਹ ਘਾਹ ਘੂਹ ਜ਼ਿਆਦਾ ਸੀਗਾ, ਉਹਦੇ ਕਰਕੇ ਲੱਗਦਾ ਸੀ।
ਇੱਥੇ ਆ ਦਰਖਤ ਵਗੈਰਾ ਜ਼ਿਆਦਾ ਨੇ।
ਵੈਸੇ ਇਦਾਂ ਇਹ ਉਜਾੜ ਨਹੀਂ ਹੈਗਾ ਇਹ।
ਉਹ ਦੇਖਿਆ, ਮੈਂ ਕਿਹਾ ਸੀ ਨਾ।
ਬਹੁਤ ਸੋਹਣੇ ਜਗ੍ਹਾ ਤੇ, ਬਹੁਤ ਸੋਹਣੇ ਲਾਗੇ ਘਰ ਆ।
ਉੱਠੋ। ਮੰਮਾ, ਦਾਤੀ ਨਾਲ ਸੋਹਣਾ ਪੱਟ ਹੁੰਦਾ ਪਿਆ।
ਉਹੀ ਮੈਂ ਇਹਨੂੰ ਕਿਹਾ ਮੈਂ।
ਮਨਵੀਰ, ਆਹ ਦੇਖ ਲਓ ਕੀ ਕਰਦਾ। ਤੁਸੀਂ ਧਿਆਨ ਦੇ ਨਾਲ ਕਰਿਓ ਹੁਣ।
ਦੇਖਿਓ ਪੈਪ 'ਚ ਪਾਣੀ ਆਉਂਦਾ ਹੈ।
ਹਾਂ, ਉਹ ਤੇ ਆਂਦਾ ਲੱਗਦਾ।
ਆਉਂਦਾ ਪੈਪ 'ਚ ਪਾਣੀ?
ਇੱਕ ਮਿੰਟ ਦੇਖ ਕੇ ਆਈ ਮੈਂ। ਉਧਰੋਂ ਦੇਖ ਕੇ ਆਈ।
ਕਹਿੰਦਾ ਮੈਂ ਦੇਖਣਾ।
ਨਹੀਂ, ਮੈਂ ਦੇਖ ਲੈਣਾ ਆਪੇ। ਆਂਦਾ ਟੂਟੀ ਚ ਪਾਣੀ।
ਆਉਂਦਾ ਹੈ ਪਾਣੀ?
ਹਾਂਜੀ।
ਬਸ ਠੀਕ ਆ ਫੇ।
ਮੰਨੂ ਤੂੰ ਡਿੱਗ ਜਾਣਾ ਪੁੱਤ।
ਹੈੱਡਫੋਨ ਨਹੀਂ ਯਾਰ ਲੱਭੇ ਮੇਰੇ ਪ੍ਰੀਤੀ, ਹੈੱਡਫੋਨ ਹੈ, ਹੈੱਡਫੋਨ ਕਿੱਥੇ ਗਏ?
ਕਹਿੰਦਾ ਨਹੀਂ ਡਿੱਗਦਾ। ਹੈੱਡਫੋਨ ਮੈਂ ਨਾ ਉਦੋਂ ਦੇ ਹੀ ਨਹੀਂ ਦੇਖੇ ਹੈਗੇ ਜਿੱਦਾਂ ਦੇ ਤੁਸੀਂ ਲੈ ਕੇ ਗਏ, ਪਤਾ ਨਹੀਂ ਕਿੱਧਰ ਜਾਣਾ ਸੀ। ਨੰਨੂ ਨੇ ਤਾਂ ਨਹੀਂ ਕਿਤੇ ਰੱਖਤੇ ਹੈਂ? ਕੀ ਮੰਮਾ ਧਿਆਨ ਨਾਲ ਹੈ ਬਿੱਕੂ, ਜਿਹੜੇ ਆਹ ਇਹ ਕਿੱਦਾਂ ਕਰਨੇ ਆ?
ਕੀ
ਜਿਹੜੇ ਆਹ ਬੂਟੇ ਆ ਛੋਟੇ ਛੋਟੇ,
ਜਿਹੜੇ ਆ ਯਾਰ ਇਹ ਤਾਂ ਲੱਗੇ ਹੋਏ ਆ, ਆਹ ਅਮਰੂਦ ਲੱਗਾ ਹੋਇਆ ਆ, ਆਹ ਨਿੰਬੂ ਲੱਗੇ ਹੋਏ ਆ, ਉਹ ਸੰਤਰਾ ਲੱਗਾ ਹੋਇਆ ਆ।
ਵਿਕਰਮ, ਇੱਕ ਗੱਲ ਦੱਸਾਂ ਤੈਨੂੰ?
ਹਾਂਜੀ
ਆ ਜਿੰਨਾ ਵੀ ਆਹ ਘਾਹ ਬੂਟ ਨਹੀਂ ਹੈਗਾ, ਉਹ ਉੱਥੇ ਦਰਖਤ ਹੈ ਨਹੀਂ ਕੋਈ, ਉੱਥੇ ਖੂੰਜੇ ਸਾਈਡ ਤੇ, ਉੱਥੇ ਸਾਈਡ ਤੇ ਅੱਗ ਲਾ ਦੇਣੀ, ਤੇ ਦਰਖਤਾਂ ਨੂੰ ਅੱਗ ਪੈ।
ਚਲੋ ਇਹ ਤਾਂ ਬਾਅਦ ਦੀ ਗੱਲ ਆ ਨਾ।
ਨਹੀਂ, ਹੁਣ ਢੇਰੀ ਲਾਵਾਂਗੇ, ਸੁੱਕੇ ਤੇ ਅੱਗ ਲਾ ਦੇਣੀ।
ਅੱਛਾ ਇੱਧਰ ਆਓ ਮਾੜਾ ਜਿਹਾ।
ਹਾਂ,
ਆਹ ਨਿੰਬੂ ਆ,
ਉਹ ਆ ਕੀ ਆ? ਆ ਕੀ ਆ?
ਇਹ ਸਾਈਡ ਤੇ ਪਰੇ ਆਟਾ ਉਹ ਕੁਛ ਟੰਗਿਆ ਉਹਨੇ।
ਉਹ ਨਹੀਂ ਭਰਾਵਾ, ਆ ਕੀ ਆ?
ਨਹੀਂ ਉਹ
ਓਏ
ਇਹ ਕੀ ਆ?
ਕਹਿੰਦੇ ਬਸ ਉਹ ਓਦਾਂ ਹੀ ਲੂਣ ਲਾਣ ਜਿਹਾ ਸਿੱਟ ਦੇ ਉੱਧਰ। ਖਾਦ ਲੱਗਦੀ ਹੈ, ਖਾਦ।
ਹੈਂ, ਆ ਕੀ ਨਿਕਲਿਆ ਤੂੰ ਪਲਾਟ ਚੋਂ?
ਖਾਦ ਨਹੀਂ ਹੁੰਦੀ ਜਿਹੜੀ।
ਦਿਖਾਇਓ। ਲੂਣ ਲੱਗਦਾ ਮੰਮੀ।
ਹਾਏ ਮੇਰੇ ਕੀ ਲੜ ਗਿਆ?
ਧਿਆਨ ਨਾਲ ਭਰਾਵਾ।
ਕੀ ਲੜ ਗਿਆ?
ਲੜਿਆ ਕੁਛ।
ਮੰਮੀ ਯਾਰ ਤੂੰ ਉਹੀ ਕੰਮ ਨਾ ਕਰ, ਤਾਂ ਹੀ ਤਾਂ ਕਹੀ ਮੰਮੀ ਲਿਆਂਦੀ ਓ ਆ।
ਨਹੀਂ, ਕਹੀ ਦੀ ਨਹੀਂ ਗੱਲ।
ਤੁਸੀਂ ਆਪਣਾ ਮੰਮੀ ਚਲਾਉਣ ਲੱਗ ਪੈਂਦੇ ਆ ਹੁਕਮਨਾਮਾ, ਤੁਹਾਨੂੰ ਇਹ ਨਹੀਂ ਪਤਾ ਵੀ ਕਹੀ ਕਾਹਤੇ ਲਿਆਂਦੀ ਉਹ। ਇਹ ਗੱਲੋਂ ਲਿਆਂਦੀ ਵੀ ਹੱਥ ਨਾਲ ਤੁਹਾਡੇ ਲੜ ਨਾ ਜਾਵੇ ਕੁਛ।
ਨਹੀਂ, ਨੁਕੀਲ ਜਿਹਾ ਨਹੀਂ ਲੱਗਦਾ, ਉਹ ਦੰਦੀ ਵੱਢ ਗਿਆ।
ਹੁਣ ਧਿਆਨ ਨਾਲ ਕਰਿਓ।
ਮੰਮੀ ਜੀ ਤੁਸੀਂ ਛੱਡ ਦੋ, ਮੈਂ ਕਰਦਾ ਆ। ਪਤਾ ਨਹੀਂ ਕੀ ਲੜਾ ਲਿਆ ਆ।
ਮੰਮੀ ਨੇ ਸਾਰਾ ਕਰ ਵੀ ਦਿੱਤਾ।
ਦੋਨੋਂ ਹੀ ਹੋ ਗਿਆ।
ਤੁਹਾਨੂੰ ਪੱਕਾ ਲੱਗਦਾ ਮਸ਼ੀਨ ਮੂੰਹ ਤੇ ਲੱਗਾ?
ਹਾਂ ਹੈ, ਉਹ ਮੋਟੀ ਸਾਰੀ, ਉਹਨੂੰ ਤਾਂ ਉਹ ਲਾਲ ਜਿਹਾ ਕਰ ਦਿੱਤਾ ਲੱਗ।
ਮਸ਼ੀਨ ਮੂੰਹ ਤੇ ਲੱਗਾ ਕਿਤੇ? ਆ ਫੜਿਓ
ਲਿਆ ਮੈਂ ਢੇਰੀ ਉੱਤੇ ਪਤਾ ਕੀ, ਮੈਂ ਤਾਂ ਕਹਿੰਦੀ ਵੀ ਇੱਕ ਤੇ ਪਿਆ ਹੋਊਗਾ, ਇਹਨੂੰ ਅੱਗ ਉੱਗ ਲਾ ਦਾਂਗੇ।
ਮੰਮਾ, ਤੁਸੀਂ ਪਿੱਛੇ ਚੱਕੀ ਚੱਲੋ ਹਨਾ।
ਇੱਥੇ ਲਾ ਦੇ, ਇੱਧਰ ਢੇਰੀ।
ਬਾਬਾ ਮਿਹਰ ਕਰੇ ਕਿਤੇ ਹਨਾ ਪ੍ਰੀਤ, ਕੰਮ ਸਟਾਰਟ ਕਰਾ ਦੇਣਾ ਤੇ ਆਪਾਂ ਹੈਂ।
ਹਾਂਜੀ ਹੋਰ
ਦੇਖ ਤੁਹਾਡੇ ਕਿੰਨੀਆਂ ਲੱਗੀਆਂ ਨਿੱਕੀਆਂ ਨਿੱਕੀਆਂ
ਦੇਖੋ ਟਾਈਮ ਟਾਈਮ ਦੇ ਨਾਲ ਨਾ ਸਭ ਕੁਝ ਬਣ ਜਾਣਾ।
ਹੈਂ।
ਟਾਈਮ ਦੇ ਨਾਲ ਸਭ ਕੁਝ ਹੋ ਜਾਂਦਾ ਹੁੰਦਾ।
ਹੋਰ ਯਾਰ ਆਹ ਕੀ ਲੱਗਾ ਜਾਂਦਾ
ਉਹ ਆ ਕੀ ਆ?
ਕੀ ਆ?
ਹਾਂ।
ਲੱਗੀਆਂ
ਕੀ ਇਹ ਵੀ ਆ ਦੂਜੇ ਆ, ਉਦਾਂ ਹੀ ਉਹਨੀ ਉੱਤੇ ਹੋ ਜਾਣਗੇ ਗਾਂਹ ਨੂੰ ਸਮਾਂ ਨੂੰ।
ਆਹ ਕੀ ਹੋਰ ਮੈਂ ਸਲਾਦ ਦਵਾਂ?
ਨਾ ਤਾਂ thank you.
Salad ਖਾਣਾ?
ਨਾ ਬ్రో, ਨਹੀਂ।
ਨੰਨੂ ਪੱਤੇ ਹੀ ਤੋੜੀ ਜਾਂਦਾ ਬਿੱਕੂ।
ਮੂਲੀਆਂ ਲੱਗੀਆਂ ਜੀ।
ਮੈਨੂੰ ਨਾ ਕਰ।
ਠੀਕ
ਕਹਿੰਦਾ ਪੱਠੇ ਗਾਂ।
ਬੱਚੇ
ਆ ਦੇਖਿਓ। ਨਹੀਂ ਉਹਨਾਂ ਨੇ ਖਾਣੇ, ਨਹੀਂ ਖਾਣੇ, ਰਹਿਣ ਦੋ ਤੁਸੀਂ, ਰਹਿਣ ਦੋ ਬਿੱਕੂ। ਇਹ ਬੱਟਾਂ ਹੀ ਜਦੋਂ ਨਿਕਲਣੀਆਂ ਨਾ ਉਦੋਂ ਹੋ ਜਾਣਾ ਇਹ ਸਾਰੇ।
ਉਹ ਤਾਂ ਮੈਂ ਸਾਫ ਦਾ ਦੇਖਣਾ ਮੈਂ ਆ ਵੀ ਕਰਦੀ ਹੈ ਉਹਨੂੰ।
ਧਿਆਨ ਨਾਲ।
ਆਏ ਮੰਮਾ ਤੁਸੀਂ ਆ
ਸੌਰਵ ਇੱਧਰ ਲੱਗਾ, ਮੰਮਾ ਉੱਧਰ ਤੇ ਮਨਵੀਰ ਸਾਡਾ ਉੱਥੇ।
ਹੈ, ਜ਼ਿਆਦਾ ਕੰਮ ਤਾਂ ਆਪਾਂ ਆਪ ਹੀ ਕਰ ਲੈਣਾ ਆ, ਹਨਾ ਪ੍ਰੀਤ?
ਹੋਰ ਇੱਥੇ ਖਲਾਰਾ ਪਤਾ ਕਿੰਨਾ ਵੇ, ਤੁਸੀਂ ਆਪ ਹੀ ਕੀਤੀ ਸਾਰੀ। ਸੋਹਣਾ ਪਾ ਲੱਗਾ ਹੈ ਬਿੱਕੂ।
ਹਾਂ,
ਇਹ ਹੁਣ ਵੱਢ ਕੇ ਕਿੱਥੇ ਰੱਖਣੇ?
ਇਹ ਇੱਕ ਪਾਸੇ ਲਾ ਲਾਂਗੇ।
ਇਹ ਦੁਬਾਰਾ ਤਾਂ ਨਹੀਂ ਘਾਹ ਉੱਗੂਗਾ?
ਨਹੀਂ ਨਹੀਂ ਯਾਰ, ਕਹੀ ਨਹੀਂ ਯਾਰ, ਮਾੜੀ
ਸਾਰੇ ਪਕਾਈ ਦਿਓ।
ਕਹੀ ਨਹੀਂ ਸੁਰ ਤੱਕ ਲਾ ਦੀ ਹੁਣ।
ਓਏ ਚਲੋ ਜੀ।
ਕੱਲਾ ਹੀ ਗੱਲਾਂ ਕਰੀ ਜਾਂਦਾ।
ਕੱਲਾ ਹੀ ਲੱਗਾ ਪਿਆ
ਨੰਨੂ
ਮੈਨੂੰ ਕੌਣ ਆ? ਹੋਰ ਮੈਨੂੰ ਗਾਈ ਠੀਕ ਉਹ ਗਾਈਆਂ, ਹੋਰ ਕੌਣ ਗਾਈਆਂ
ਇਧਰੋਂ ਸਾਰੇ ਪੱਟ ਦਿੱਤਾ, ਇਧਰੋਂ ਕੱਲ ਪੱਟ ਕੇ ਚਲ ਗਏ।
ਹੈ।
ਹਾਂ ਦੇਖਿਓ, ਗਾਈ ਪੱਠੇ ਖਾਣੇ।
ਹਾਂ, ਆਏ ਆਏ ਉਧਰ ਆਏ।
ਸੌਰਵ, ਦਾਤੀ ਕਿੱਥੇ?
ਰਾਤੀ ਤੁਹਾਨੂੰ ਪਤਾ ਉਹ
ਜਿਸ ਤਰ੍ਹਾਂ ਨਹੀਂ ਲਈ ਸੀ ਹੈ।
ਟੁੱਟ ਗਈ ਆ, ਟੁੱਟ ਗਈ ਆ।
ਹੂੰ।
ਉਹ ਮਨਵੀਰ, ਏ ਹਾਏ,
ਨੰਨੂ ਤੂੰ ਉੱਧਰ ਚੱਲ ਜਾ, ਤੂੰ ਨਾ ਕੋਲ ਲੜਾ ਲਈ।
ਜਾਣ ਕੇ ਉਹਦੇ ਚ ਮਾਰ ਕੇ ਨਾ ਦੂਜੇ ਚ ਕੰਮ ਸਿਰ ਮਾਰ ਕੇ।
ਕੀ
ਇਹ
ਆ ਬਈ
ਹਾਂ
ਸ਼ੈਤਾਨ ਬਹੁਤ ਹੈ, ਇਹ
ਇਹਦਾ ਬਲੌਗ ਬਣਾਉਣਾ
ਹਾਂ, ਮੈਂ ਬਣਾਇਆ, ਦੇਖਿਓ ਤੁਸੀਂ ਬਾਅਦ ਚੋਂ।
ਫਸਾਉਣ ਵਾਲਾ ਬੰਦਾ ਹੈ ਇਹ।
ਔਰ ਔਰ
ਸਾਰੇ ਜਾਣੇ ਨਾਲੇ ਦੇਖਣ ਇਹਦਾ ਕੀ ਕਰਦਾ ਇਹ।
ਆਏ ਨੰਨੂ ਕੀ ਕਰਦਾ ਕਿੱਦਾਂ?
ਉਹ ਮੈਨੂੰ ਆਈ ਹੋ ਗਈ, ਮੈਨੂੰ ਆਈ ਹੋ ਗਈ।
ਗਾਮ ਨੂੰ ਕਹਿੰਦਾ ਪੱਥੇ। ਉਹ ਦੇ ਲੋ, ਡਿੱਗ ਗਿਆ।
ਦੇਖ ਲਓ, ਮੈਂ ਕਿਹਾ ਵੀ ਆਪਣੇ ਪਲਾਟ 'ਚ ਕੰਮ ਕਰਨਾ ਬਹੁਤ ਮਜ਼ਾ ਆਉਂਦਾ ਨਾ।
ਸਹੀ ਗੱਲ ਹੈ, ਸਾਰੇ ਭਾਈ ਨੂੰ ਲਿਆ। ਬਿੱਕੂ, ਉਹਦਾ ਹਾਲ ਦੇਖਿਓ ਮਾੜਾ ਜਿਹਾ, ਉਹਦਾ ਹਾਲ ਦੇਖਿਓ, ਉਹਦਾ ਦੇਖਿਓ ਹਾਲ, ਡਿੱਗ ਗਿਆ ਵਿੱਚ।
ਹੈਂ ਉਹ ਆ ਗਿਆ ਮਨਵੀਰ।
ਚੱਪਲ ਤੈਨੂੰ ਮੈਂ ਕਿਹਾ ਤਾਂ ਹੈਗਾ ਤੂੰ ਨਾ ਕਰ, ਉਧਰ ਨਾ ਜਾ।
ਹੈਲੋ ਹੈਲੋ, ਹਾਂਜੀ ਹਾਂਜੀ ਹਾਂਜੀ, ਅੱਛਾ ਹਾਂ, ਕਿੱਥੇ ਨੂੰ ਗੱਡੀ
ਲੈ ਕਹੀ ਨਹੀਂ।
ਆਹ ਦੇ ਉਹ ਨਿੱਕੀ ਜਿਹੀ ਦੇ ਕੀ ਆ
ਇੰਨੇ ਕੰਮ ਹੋ ਗਿਆ ਅੱਧਾ ਤੇਰਾ।
ਬਹੁਤ ਕੁਛ ਤੁਰਿਆ ਫਿਰਦਾ ਹੁੰਦਾ ਸਰਾਬੇ।
ਬਿੱਕੂ? ਆਹ ਦੇ ਕੀ? ਆਹ ਦੇ ਨਿੱਕੀ ਜਿਹੀ
ਜੋਗ ਆ ਗੋ, ਉਹ ਜੋਗ ਜੋਗ ਕਹਿੰਦੇ ਹੁੰਦੇ ਉਹ।
ਪਤਾ ਨੀ ਮੇਰੇ ਜੋਗ ਲੜੀ ਗਿਆ।
ਆਹ ਦੇ ਲੋ ਇਹਦਾ ਹਾਲ।
ਹੁਣ ਮੈਂ ਇਹ ਸੋਚਦਾ ਸੀ ਵੀ ਕਿਹੜੀ ਕਿਹੜੀ ਡੇਂਕ ਵਢਾਈਏ, ਕਿਹੜੀ ਕਿਹੜੀ ਡੇਂਕ ਵਢਾਈ ਜਾਵੇ ਡੇਂਕ ਹੈ।
ਮੈਨੂੰ ਆਏ ਕੀ?
ਮੈਂ ਕਿਹਾ ਕਿਹੜੀ ਕਿਹੜੀ ਡੇਂਕ ਵਢਾਈ ਜਾਵੇ ਪਲਾਟ 'ਚ। ਮੈਂ ਇਹ ਸੋਚਦਾ ਸੀ, ਮੈਂ ਕਿਹਾ ਕਿਹੜੀ ਕਿਹੜੀ ਡੇਂਕ ਵਢਾਈਏ।
ਹਾਂ,
ਪਹਿਲਾਂ ਇੱਦਾਂ ਕਰਾਂਗੇ, ਪਹਿਲਾਂ ਤਾਂ ਇੱਦਾਂ ਕਰਾਂਗੇ, ਜਿਹੜੀ ਨੀਆਂ ਦੇ ਲਾਗੇ ਡੇਂਕਾਂ ਆ, ਇੱਕ ਜਿੱਦਾਂ ਆਹ ਡੇਂਕ ਨੀ ਲਾਗੇ ਆ, ਦੂਜੀ ਡੇਂਕ ਆਹ ਨੀ ਲਾਗੇ ਆ, ਤੀਜੀ ਉਹ ਵਾਲੀ ਅੰਬ ਕੀ ਅੰਬ ਆ ਨਾ ਇਹ, ਇੱਕ ਉਹ ਵਾਲੀ, 1 2 3 4, ਇਹ ਆਪਾਂ ਨੀਆਂ ਲਾਗਿਓਂ ਸਾਰੀਆਂ ਪਟਾ ਦੇਣੀਆਂ, ਠੀਕ ਆ।
ਨੀਆਂ
ਕੱਲ ਨੂੰ ਨੀਆਂ ਪੱਟਣੀਆਂ, ਜਦੋਂ ਵੀ ਚਲੋ ਕੰਮ ਸ਼ੁਰੂ ਕਰਨਾ ਹੋਇਆ ਉਦੋਂ ਇਦਾਂ ਨਾ ਵੀ ਨੀਆਂ ਲਾਗਿਓਂ ਆਪਾਂ ਪਹਿਲੇ ਕਢਾ ਦੇਣੀਆਂ, ਤੇ ਬਾਕੀ ਜਿਹੜੀ ਗੱਭੇ ਆ ਉਹ ਮਿਸਤਰੀ ਜਿਹੜੇ ਕੰਮ ਕਰਨਗੇ, ਨੀਆਂ ਭੰਨਣਗੇ, ਉਹਨਾਂ ਨੂੰ ਚੱਲ ਛਾਂ ਰਹੂਗੀ।
ਨੀਆਂ ਸਾਈਡਾਂ ਤੇ ਹੁੰਦੀਆਂ।
ਨੀਆਂ ਸਾਈਡਾਂ ਤੇ ਹੀ ਹੁੰਦੀਆਂ, ਨੀਆਂ ਸਾਈਡਾਂ ਤੋਂ ਨਿਕਲਣੀਆਂ। ਬਾਕੀ ਜਿਹੜੀ ਇੱਕ ਆਹ ਆਪਣਾ ਇੱਕ ਆਹ ਆਪਾਂ ਪਟਾ ਦੇਣਾ ਇਹਦੇ ਸਾਰਾ ਹੀ, ਇਹਦਾ ਕੰਮ ਪਹਿਲਾਂ ਕਰਾਉਣਾ ਸਾਰੇ ਦਾ।
ਸੈਂਟਰ ਨਹੀਂ ਨਿਕਲਣੀ ਨਹੀਂ।
ਆਹ ਦੇ ਲੋ,
ਮਨਵੀਰ ਕੀ ਕਰਨ ਡਿਆ? ਕੀ ਕਰਦਾ ਹੈ?
ਮਿੱਟੀ ਪੱਟਦਾ।
ਕੀ ਕਰਦਾ? ਕੀ ਕਰਦਾ ਮੇਰਾ ਪੁੱਤ? ਬੱਚੇ ਕੀ ਕਰਦਾ?
ਆਹ ਦੇ ਇੱਥੇ ਚਮਚੇ ਸੁੱਟ ਕੇ ਗਿਆ।
ਰੋੜੀ ਕੁੱਟਦਾ ਆ?
ਇਹ ਮਨਵੀਰ ਤੇਰੇ ਟਿਫਨ ਦਾ ਸੀ।
ਦੀਦੀ ਟਿਫਨ ਦਾ ਚਮਚਾ ਇੱਥੇ ਸਿੱਟਿਆ ਇਹਨੇ। ਕਹਿੰਦਾ ਹੁਣ ਆਪਣਾ ਹੀ ਆ ਥਾਂ, ਹੁਣ ਜੋ ਮਰਜ਼ੀ ਸਿੱਟੋ ਉੱਥੇ ਆਪਣੇ ਕੋਲ।
ਉਹ ਗੱਡੀ ਧੋਈਏ ਪੈਪ ਲਾ ਕੇ।
ਸਰਫ ਤਾਂ ਹੈ ਨਹੀਂ।
ਅੱਧੇ ਕਰ ਲੈਣੀ ਸਾਫ਼, ਸਰਫ ਤਾਂ ਕੱਲ ਕੀਤੀ ਅਸੀਂ ਸਰਫ ਨਾਲ ਸਾਫ਼।
ਅੱਛਾ।
ਸਵੇਰੇ ਮੀਂਹ ਬੜਾ ਪੈ ਗਿਆ।
ਵੇਖੋ ਹੁਣ ਆਹ ਟਾਇਰ ਦਾ ਕੀ ਕਰਨਾ?
ਟਾਇਰ ਤੋਂ ਟਾਇਰ ਬੈਕ ਹੋ ਗਿਆ ਆ।
ਮੰਮਾ ਨੇ ਵਿਚਾਰੀ ਨੇ ਸਾਰੇ ਹੀ ਪੜ੍ਹ ਇੱਧਰ ਸੌਰਵ ਪਾਣੇ।
ਟਿਊਬ ਲੈ ਕੇ ਆ। ਆ ਜਾਣਾ ਅੱਡੇ ਤੇ ਉਹਨੇ, ਚਲੋ ਲਾਈਟ ਆ ਜਾਣੀ, ਉਹਨੇ ਬੰਦੇ ਨੇ ਵੀ ਆ ਜਾਣਾ ਤੇ ਭਰਾ ਲੈਂਦਾ।
ਲਾਈਟ ਗਈ ਸੀਗੀ?
ਹੂੰ, ਲਾਈਟ ਗਈ ਸੀ।
ਅੱਛਾ।
ਲੋ ਜੀ, ਲੋ ਜੀ। ਹੈਂ, ਕੀ ਕਰੀਏ? ਗੱਡੀ ਦੇ ਲੋਕ ਖੋਲੀਏ? ਉਧਰ ਦੀ ਬਹਿ ਜਾਓ ਪੀਤੀ ਹਲਦੀ। ਲੋ ਜੀ, ਹੁਣ ਤੁਸੀਂ ਸਾਨੂੰ ਇਹ ਦੱਸੋ ਵੀ ਸਾਡਾ ਪਲਾਟ ਦੱਸੋ। ਹੁਣ ਅਸੀਂ ਸਫਾਈ ਕਰ ਲਈ ਸਾਰੇ ਪਲਾਟ ਦੀ, ਦੇਖੋ। ਦੱਸੋ ਵੀ ਹੁਣ ਉਹੀ ਪਲਾਟ ਆ? ਚੈੱਕ ਕਰੋ ਸਾਰੇ ਜਾਣੇ। ਲੋ ਵੀ ਇੱਧਰ ਮੰਮੀ ਲੱਗੇ ਹੋਏ ਆ।
ਆਹ ਰੰਬੀ ਲੱਗੇ ਵੀ ਹੁਣ।
ਹਾਂਜੀ।
ਆਹ ਰੰਬੀ ਲੈਣ ਆਈ ਸੀ ਮੈਂ।
ਹਾਂ, ਉਹ ਰੰਬੀ ਉਹਨਾਂ ਦੀ ਹੈ ਜਿਹਨਾਂ ਤੋਂ ਪਲਾਟ ਲਿਆ ਕਹਿੰਦੇ ਸੀਗੇ।
ਉਹ ਦਾਤੀ ਦੇ ਉੱਤੇ।
ਲੋ ਜੀ, ਇੱਧਰ ਆਹ ਦੇਖੋ, ਇੱਧਰ ਵੀ ਸਾਰੇ ਸਫਾਈ ਹੋ ਗਈ। ਆਹ ਦੇਖੋ, ਲੋ ਜੀ, ਸਾਰੇ ਹੋ ਗਈ ਸਫਾਈ, ਚੈੱਕ ਕਰੋ। ਆਹ ਦੇਖੋ ਜੀ, ਸਾਰੀ ਮਿਹਨਤ ਕੀਤੀ, ਸਫਾਈ ਕਰ ਲਈ ਅਸੀਂ, ਤੁਸੀਂ ਦੇਖ ਸਕਦੇ ਹੋ। ਦੱਸੋ ਵੀ ਕਿੰਨੀ ਲੱਗੀ, ਕਿੰਨੀ ਕੁ ਸਫਾਈ ਲੱਗਦੀ ਪਈ ਤੁਹਾਨੂੰ, ਕਿੰਨੀ ਕੁ ਰਹਿ ਗਈ ਆ ਕਮੀ ਪੇਸ਼ੀ ਦੱਸੋ, ਰਹਿੰਦੀ ਹੋਵੇ ਤਾਂ ਕੋਈ। ਪ੍ਰੀਤ, ਆਹ ਵਾਲੇ ਚੱਕਦੀ ਆ ਜਾ, ਆ ਲੈ ਸਫਾਈ ਕਰਦੇ ਆਜੋ। ਹੈਂ, ਅਮਰੂਦ ਲਾਤੇ ਆ ਲੱਗੇ, ਆਜੋ ਅੱਧੇ ਹੀ ਇੱਧਰ ਦੀ ਫਰਾਈ ਕਰਕੇ ਏਦਾਂ ਆਜੋ, ਇੱਧਰ ਦੀ ਆਜੋ। ਆ ਓਏ, ਆਹ ਸਾਈਡ ਦੀ ਸਾਫ਼ ਆ ਸਾਰਾ ਪਲਾਟ ਨਾਲ ਦਾ। ਆਜੋ
ਵੇਖੋ ਮੀਂਹ ਆ ਗਿਆ।
ਇੱਧਰ ਦੀ ਆਜੋ, ਉੱਥੋਂ ਦੀ ਆਵੇ। ਉਹ ਆ ਤਾਂ ਜਾਓ ਮੜੇ। ਓਏ ਆ ਤੁਹਾਡਾ ਪਲਾਟ ਸਾਰਾ ਖਾਲੀ ਆ ਨਾਲ ਦਾ। ਲਓ ਜੀ, ਦੀਦੀ ਲੱਗੇ ਹੁਣ ਚਾਰਜ ਲਾ ਦੇ ਗੱਡੀ 'ਚ।
ਆ ਚਾਰਜਰ ਲਾਉਣਾ ਸੀ। ਇਹ ਦੀਦੀ ਦਾ ਫੋਨ ਪਹਿਲਾਂ ਲੱਗਾ।
ਆਹ ਦੇਖ, ਮੈਂ ਤੈਨੂੰ ਕੀ ਕਹਿੰਦਾ ਪ੍ਰੀਤ, ਆਹ ਚੱਕ ਲਈਏ,
ਹਾਂਜੀ। ਇਹਨੂੰ ਕਿੱਦਾਂ ਚੱਕੋਗੇ ਤੁਸੀਂ?
ਸਾਈਡ ਤੇ ਕਰ ਦਈਏ। ਹੈ
ਕਿੱਦਾਂ ਚੱਕੋਗੇ ਤੁਸੀਂ?
ਲੈ, ਤੇਰੇ ਘਰ ਵਾਲਾ ਜਿੰਮ ਜਾਂਦਾ ਸੀ, ਤੈਨੂੰ ਪਤਾ ਹੀ ਆ ਫੇ।
ਬਾਏ ਆ ਕਿ ਹੁਣ ਨਹੀਂ ਜਾਂਦਾ ਵਿਚਾਰਾ।
ਇੱਧਰ ਨੂੰ ਪੱਟ ਪੱਟ ਕੇ ਵੀ ਸੁੱਟ ਦੇ ਲੋਕਾਂ ਦੇ ਕੰਮ।
ਆਹ
ਓਏ ਨਹੀਂ, ਵੇਖੋ ਨਹੀਂ।
ਨਹੀਂ, ਉਹੀ ਤਾਂ।
ਬੁੱਕ ਨਹੀਂ, ਰਹਿਣ ਦੋ।
ਆਹੀ ਰਹਿ ਗਏ ਮਿਰਚਾਂ ਵੀ, ਟਿੰਡੇ।
ਟਿੰਡੇ ਵੇਖ ਗਏ ਸੀ ਸਵੇਰੇ।
ਸਬਜ਼ੀ ਸਵੇਰੇ ਹੋਣੀ ਮੰਡੀ ਚੋਂ, ਸਬਜ਼ੀ ਸਵੇਰੇ ਮੰਡੀ 'ਚ ਜਾਣਾ ਹੈ ਆਪਾਂ, ਤਾਜੀ ਸਬਜ਼ੀ ਆ ਜਾਣੀ ਕੱਲ੍ਹ ਨੂੰ। ਜਿਹਨੇ ਜਿਹਨੇ ਲੈਣੀ ਆ ਆਪਣੇ ਲੋਕਲ ਜਿੰਨੇ ਵੀ ਆ, ਸਵੇਰੇ ਸਬਜ਼ੀ ਤੜਕੇ ਲੈ ਜਾਓ 11 10 11 ਵਜੇ ਦੇ ਵਿੱਚ, 10 ਵਜੇ ਦੇ ਵਿੱਚ ਵਿੱਚ, 9 10 ਦੇ ਵਿੱਚ ਵਿੱਚ ਤਾਜ਼ਾ ਸਬਜ਼ੀ ਕੱਲ੍ਹ ਨੂੰ ਹੋਣੀ ਫੇਰ ਮੰਡੀ 'ਚ ਦੁਬਾਰਾ।
ਸੌਰਪਾ ਕਿੱਧਰੋਂ ਆਉਂਦਾ ਪਿਆ?
ਆਪਣੇ ਕੋਲ ਗੋਭੀ ਤੇ ਆਪਣੀ ਸ਼ਿਮਲਾ ਮਿਰਚ ਤੇ ਆਪਣੇ ਆਹ ਟਿੰਡੇ ਤੇ ਆਪਣੇ ਬਤਾਊਂ, ਇਹ ਆਪਣੇ ਕੋਲ ਸਿੱਧੇ ਖੇਤਾਂ ਵਿੱਚੋਂ ਆਪਾਂ ਲੈ ਕੇ ਆਈਦੇ ਆ। ਆਪਾਂ ਖੇਤਾਂ 'ਚੋਂ ਲਿਆਈਆਂ ਚੀਜ਼ਾਂ, ਬਾਕੀ ਮੰਡੀ ਤੋਂ ਦਾ ਸਮਾਨ ਵੀ ਆਇਆ। ਖੀਰੇ ਭਾਈ ਨੂੰ ਫੋਨ ਕਰ ਦਿਓ ਭਾਈ ਸਵੇਰੇ ਤੋੜ ਕੇ ਰੱਖੀ 15 ਕਿਲੋ।
ਦੁੱਧੂ ਗੱਡੀ 'ਚ
ਜਿਹੜੇ ਆਪਣੇ ਕੋਲ ਖੀਰੇ ਆ ਵੀ ਆਪਣੇ ਖੇਤਾਂ 'ਚੋਂ ਸਿੱਧਾ ਡਾਇਰੈਕਟ ਆਉਂਦੇ ਆਪਣੇ ਕੋਲ।
ਜਾ ਵਿੱਚੋਂ ਲਿਆ ਗੱਡੀ 'ਚ।
ਆਪਣੇ ਨਾਲ ਬੰਦੇ ਐਡ ਆ, ਉਹਨਾਂ ਦੇ ਘਰ ਦੀ ਸਬਜ਼ੀ ਹੁੰਦੀ ਆ, ਆਪਾਂ ਘਰ ਦੀ ਲਿਆਈਦੀ ਆ
ਚੱਲ ਦੁੱਧੂ ਕੱਢ ਕੇ ਦਵਾਂ।
ਜੀ।
ਆਇਆ ਤਾਂ ਮੈਂ ਦੁੱਧੂ ਕੱਢ ਕੇ। ਸੌਂ ਜਾ, ਸੌਂ ਜਾ।
ਜੋ ਤੁਹਾਡਾ ਹੁਕਮ ਕਰ ਲੱਗੇ ਪੈਸੇ ਕਹਿੰਦਾ ਲੈ ਲਿਓ, ਪੈਸੇ ਨੂੰ ਕਿਹੜਾ ਉਧਰੋਂ ਨਾ ਆਇਆ ਦੇ
ਪੈਸੇ
ਦਾਦੀ ਪਤਾ ਦੇ ਉਹ ਅੰਦਰ ਲੱਭੀ ਜਾਂਦਾ ਤੁਹਾਨੂੰ।
ਦਵਾਣਾ ਇੱਕ ਫਰਿੱਜ 'ਚ ਲਾ ਦੇ।
ਦਾਦੀ ਸੋਣਾ
ਨਹੀਂ ਨਹੀਂ, ਵੇਚਣੇ ਆ ਮਾਮਾ।
ਨਾ ਕੀ ਕੀਤਾ?
ਵੇਖ ਲੈ ਕਰਤਾ।
ਮੈਂ ਪਹਿਲੇ ਨੰਬਰ ਤੇ ਤੁਹਾਨੂੰ ਵਧਾਈਆਂ।
ਵਧਾਈਆਂ ਤੈਨੂੰ
ਤੇਲ ਲੈ ਕੇ ਆਏ?
ਹੈਂ।
ਹੈ ਤੇਲ ਨਹੀਂ ਲੈਂਦਾ।
ਤੇਲ ਲੈ ਕੇ ਆਏ ਮਿਰਚ ਪਾਉਣ ਲਈ?
ਲਵਾ ਲੈਂਦੇ ਆ, ਅੱਜ ਤੋਂ ਕਿਹੜੀ ਦੁਕਾਨਾਂ ਦੂਰ ਆ।
ਚਲੋ ਬਹੁਤ
ਸਫਾਈ ਕਰਦੇ ਸੀ ਪਲਾਟ 'ਚ, ਸਫਾਈ ਸਫਾਈ ਚੱਲਦੀ ਪਈ ਆ,
ਵਧੀਆ।
ਘਾਹ ਜਿਹਾ ਬਹੁਤ ਸੀ।
ਲੱਗਦਾ ਉਹੀ ਪਲਾਟ। ਮੈਂ ਕਿਹਾ ਲੱਗਦਾ ਉਹੀ ਪਲਾਟ ਆ।
ਆਹੋ, ਪਹਿਲਾਂ ਕਿੰਨਾ ਖਲਾਰਾ ਪਿਆ ਸੀ ਇੱਥੇ ਲੱਗ।
ਸਫਾਈ ਹੋ ਗਈ ਹੁਣ ਸਾਰੇ।
ਪਹਿਲਾਂ ਤਾਂ ਮੈਂ ਪਾਣੀ ਬੰਦ ਕਰਕੇ ਗਈ ਆ, ਸਾਰਾ ਹੀ ਪਾਣੀ ਪਾਣੀ ਇੱਥੇ ਹੋ ਗਿਆ।
ਪਾਣੀ ਛੱਡ ਦਿੱਤਾ ਸੀ ਉਦੋਂ।
ਫਿਰ ਮੈਂ ਬੰਦ ਕਰਕੇ ਗਈ, ਮੈਂ ਤਾਂ ਭੁੱਲ ਆ ਵੀ ਆ ਗਈ।
ਤਾਂ ਕੀ ਆ, ਉਹ ਜਿਹੜੇ ਖੰਭੇ ਆ ਬਾਹਰ ਰੱਖੀਏ ਚੱਕ ਕੇ।
ਆਇਆ ਤੂੰ ਵੀ ਹੈ?
ਮੈਂ ਕਹਿੰਦਾ ਖੰਭੇ ਬਾਹਰ ਰੱਖੀਏ ਚੱਕ ਕੇ।
ਖੰਬੇ
ਆਹੋ, ਇਹ ਬਾਹਰ ਰੱਖੋ ਇੱਧਰ।
ਹਾਂ,
ਖੰਬੇ ਫੇਰ ਕੋਈ ਲਾਈ ਨਾ ਜਾਵੇ
ਭੂਈ, ਉਹ ਭੂਈ ਨੂੰ ਲੈਣ ਚੱਲਾ
ਇੱਥੇ ਆਪਾਂ ਥੜੀ ਬਣਾ ਲੈਣੀ ਹੈ ਬਹਿਣ ਨੂੰ ਇੱਕ ਸਾਈਡ ਤੇ।
ਹਨਾ।
ਆ।
ਹੋਰ
ਨਾਲੇ ਭੂਈ ਇੱਧਰ ਆ, ਭੂਈ ਤਾਂ ਇੱਧਰ
ਉਦੋਂ ਨਾ ਜਾਈ।
ਕਿੱਥੇ ਚੱਲਾਂ?
ਆ। ਤੂੰ ਮੁੰਡੇ ਦੇ ਵਾਲ ਕਿੱਦਾਂ ਦੇ ਕਟਾਏ ਹੋ?
ਹੈਲੋ
ਏ ਉਦਣ ਕਟਾਉਂਦਾ ਹੀ ਨਹੀਂ ਸੀ।
ਲੱਗ ਗਈ।
ਇੱਟਾਂ ਚਾਹੀਦੀਆਂ ਆਪਾਂ
ਹੁਣ ਲੱਗਿਆ ਵੀ ਗੱਡੀ ਧੋਣ। ਟੋਪੀ ਕਿੱਥੇ ਟੰਗਤੀ?
ਧੋਤੀ ਆ ਸਕਾਉਣ ਨੂੰ ਟੰਗ ਦੇ, ਮੈਂ ਕਿਹਾ ਸੁੱਕ ਜੂਗੀ।
ਬਾਬਾ ਲੱਗਾ ਨਹੀਂ ਰਹੀ ਆ।
ਉਧਰ ਮਸੀ ਚਾੜੀ ਲਾ ਗਈ।
ਲੱਗ ਗਈ।
ਹੋਰ ਕੀ ਯਾਰ, ਮਸੀ ਤਾਂ ਉਦੋਂ ਚਾੜੀ ਸੀ।
ਆਹ ਜਿਹੜਾ ਭੌਣ ਵਾ ਨਾ, ਇਹਨੂੰ ਕਿਸੇ ਡੱਬੀ ਚੀਜ਼ਾਂ ਚ ਪਾ ਕੇ ਫਿਰ ਕਿਤੇ ਹੋਰ ਜਗ੍ਹਾ ਤੇ ਛੱਡ ਆਉਣਾ, ਉੱਥੇ ਚਲ ਜਾਣੀ ਆ।
ਹੂੰ।
ਪੈਸਾ ਧੇਲਾ ਰੱਜ ਕੇ ਤੇ ਕੰਮ ਕਰ ਪੀ ਕਿਤੇ।
ਆਪਣੇ ਪਲਾਟ 'ਚ ਗੱਡੀ ਪਹਿਲੀ ਵਾਰੀ ਧੋਣ ਲੱਗਾ ਅੱਜ ਮੈਂ।
ਰੱਬ ਨੂੰ ਸੁਣ ਕੇ ਉੱਚਾ ਨਹੀਂ ਲਿਖਾਇਆ।
ਸੌਰਵ ਦੇ ਫੋਨ ਤੋਂ ਲਾ ਲਓ। ਸੌਰਵ ਤੂੰ ਫੜ ਲਾ ਮਾੜੇ, ਆ ਜਾ ਹੱਥ ਮਾਰਾ ਦੀ।
ਜੋ ਤੇ ਬਹੁਤ ਬੁਰਾ ਹਾਲ।
ਓਏ ਹੋਏ ਹੋਏ, ਵਾਧੂ ਪਾਣੀ
ਸਾਡੇ ਨੂੰ ਪਹਿਲਾਂ ਵੀਡੀਓ ਕਾਲ ਕਰਦੀ ਆ, ਫੋਨ ਸਿਰ ਪਰ ਕਾਲ ਲਾਈ ਜਾਂਦੀ।
ਓਹੋ।
ਹੈ।
ਜਾਂਦਾ ਨੰਬਰਾਂ ਤੋਂ ਵੀਡੀਓ ਕਾਲ ਆਉਂਦੀ ਆ।
ਪਰ ਉਧਰ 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 ਚੱਲ ਜਾ।
ਤੁਸੀਂ ਉਹਨਾਂ ਨੂੰ ਕਹਿਣ ਨਾ ਕਰੋ।
ਨਹੀਂ ਨਹੀਂ, ਅੱਥੋਂ ਨਹੀਂ ਪੀਣਾ।
ਮਾਰ ਇੱਥੇ ਪਈ।
ਮੈਨੂੰ ਆ ਜਾ, ਮੈਂ ਦਿੰਨੀ ਪਾਣੀ, ਰੁਕ ਜਾ, ਆ ਜਾ ਇੱਧਰ। ਗੁੱਸੇ ਹੋ ਗਿਆ ਮੇਰਾ ਪੋਤਾ ਨਾ।
ਨਾ ਕਰਦੇ ਹੋ। ਤੈਨੂੰ ਤੈਂ ਦਿਖਾ ਲੈਣਾ ਸੀ। ਹਾਂ ਠੀਕ ਆ, ਮੈਂ ਕਿਹਾ ਤੈਂ ਦਿਖਾਵਾਂ ਤੈਨੂੰ, ਵੀਡੀਓ ਕਾਲ ਕਰੀਏ।
ਅੱਜ ਪਹਿਲੀ ਵਾਰੀ ਧੋਤੀ ਆ ਗੱਡੀ।
ਸਰਵ ਕਰ ਦੇ। ਚੱਲ ਠੀਕ ਆ।
ਕਰ ਤੂੰ ਇੱਧਰੋਂ, ਤੂੰ ਆਪ ਹੀ ਕਰ।
ਨਹੀਂ, ਆਪਾਂ ਕਰਦੇ।
ਮਾਸੀ ਨੂੰ ਕਿੱਥੇ ਕਰਨੀ ਆ?
ਇਹਨੂੰ ਕੀ ਪਤਾ ਨਹੀਂ
ਨਾ, ਉਹ ਤੋਂ ਜੋ ਮਰਜ਼ੀ ਲਵਾ ਲਾ।
ਹੈ ਵਿੱਕੂ,
ਹਾਂਜੀ।
ਕੱਪੜਾ ਤੁਹਾਡੇ ਤੋਂ ਹੈ ਨਹੀਂ ਕੋਈ ਵੀ।
ਕੱਪੜਾ ਕਰਨਾ ਕੱਲ ਧੋਤੀ ਤਾਂ ਸੀ ਗੱਡੀ, ਉਹ ਤਾਂ ਮੀਂਹ ਨਾਲ ਕੰਮ ਖਰਾਬ ਹੋ ਗਿਆ, ਉਹ ਪੈਪ ਡਿੱਗ ਗਿਆ।
ਓਹ,
ਪੈਪ ਲੱਤੇ ਆ।
ਥੋੜੇ ਇੱਧਰਲੇ ਪਾਸੇ ਮਾਰ ਲਓ ਹੱਥ।
ਕੀ ਹੋਇਆ? ਹਾਂ, ਕਿੱਥੇ
ਗਾਵਾਂ ਦੇਖਣ ਚੱਲ।
ਗਾਂ ਦੇਖਣ ਚਲ ਗਿਆ ਉਹ?
ਆਹ ਦੇਖ ਪ੍ਰੀਤੀ, ਮੋਲ ਨੂੰ ਕੈਮਰਾ ਏਦਾਂ ਕਰੀਏ ਪਿਛਲਾ। ਲੈ ਵੇਖ। ਆਹ
ਉਹ ਦੇ ਲੋ, ਗਾਂ ਦੇਖਣ ਚਲ ਗਿਆ। ਤੁਸੀਂ ਪੁੱਛੋਗੇ ਤੂੰ ਕਿੱਥੇ ਗਿਆ, ਤੂੰ ਕਿੱਥੋਂ ਆਇਆ?
ਵਧੀਆ।
ਹਾਂਜੀ,
ਠੀਕ ਹੈ। ਆਹ ਦੇਖ ਟੂਟੀ, ਆਹ ਬਿੱਕੂ ਗੱਡੀ ਧੋਂਦਾ। ਹੋਰ
ਕਿੱਦਾਂ
ਆ ਵੀ ਲੱਗਾ ਹੈ।
ਓ ਓ, ਰੁਕੋ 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 ਰੁਕੋ, ਉਹ ਅੰਦਰ ਪਾਣੀ ਜਾਈ ਜਾਂਦਾ।
ਆਹ ਟੂਟੀ।
ਬਿੱਕੂ, ਤੁਸੀਂ ਤਾਂ ਕਰੋ ਸ਼ੀਸ਼ਾ।
ਪਾਣੀ ਕਾਢੇ ਚੜ ਗਏ ਪੈਰ ਕੋਏ, ਕਾਢੇ ਚੜ ਗਏ ਪੈਰਾਂ ਦੇ।
ਹੈਗੇ ਬਹੁਤ ਇੱਥੇ ਤਾਂ।
ਪਾਣੀ ਪਾ
ਉਹੀ ਤਾਂ ਤੁਹਾਨੂੰ ਮੈਂ ਕਹਿੰਦੀ, ਇੱਥੇ ਹੈਗੇ ਬਹੁਤ ਆ।
ਤੇ ਮਾਰਦਾ ਪਾਣੀ।
ਆਹ ਲੈ ਲਾ, ਆਹ ਵੀ ਨਾਲ ਹੀ ਲੈ ਲਿਆ ਆ।
ਕੀ? ਓ ਬਿੱਕੂ ਵਿਚਾਰਾ, ਹਾਏ ਹਾਏ, ਬਿੱਕੂ ਦਾ ਆ ਦੇ ਸਾਰਾ ਭਾ ਵੀ ਉਧਰੋਂ, ਭਾਜੀ ਵੀ ਉਧਰੋਂ, ਬਿੱਕੂ ਵੀ। ਹਾਲ ਦੇਖੋ ਇਹਨਾਂ ਦਾ।
ਚਲੋ।
ਰਿੰਕੀ ਮੂਹਰੇ ਬਹਿ ਗਈ। ਨਹੀਂ, ਮੇਰੇ ਤੋਂ ਨਹੀਂ ਚਾਬੀ।
ਹਾਂ ਹਾਂ, ਦੇਖੋ ਸਰ ਕੀ ਕਰਦੇ।
ਓਏ, ਉਹ ਤਾਂ ਐਂ ਕੀ ਕਰਦਾ?
ਮੈਨੂੰ ਖੁਸ਼ ਹੋ ਜਾਂਦਾ। ਮੈਨੂੰ ਕੀ ਹੋਇਆ? ਆ ਦੇਖੋ ਵੀ ਮੀਂਹ ਦੇ ਵਿੱਚ ਗੱਡੀ ਧੋਂਦੇ ਪਏ। ਵਿਚਾਰਿਆਂ ਨੂੰ ਮੌਕਾ ਮਿਲ ਗਿਆ ਗੱਡੀ ਧੋਣ ਦਾ।
ਫਾਇਦਾ ਤਾਂ ਲਈਏ।
ਹਾਂਜੀ, ਕੀ ਕਹਿੰਦੇ ਬਿੱਕੂ?
ਚਾਬੀ ਦੀ ਗੱਡੀ, ਚਾਬੀ, ਚਾਬੀ ਦੀ ਗੱਡੀ ਦੀ ਚਾਬੀ।